ਹਾਂਜੀ ਮੈਮ, ਤੁਸੀਂ ਅੱਜ ਸੁਜਾਨਪੁਰ ਥਾਣੇ ਦਾ ਚਾਰਜ ਸੰਭਾਲਿਆ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸਾਡੇ ਮਾਨਯੋਗ SSP ਸਾਹਿਬ ਦਲਜਿੰਦਰ ਸਿੰਘ ਢਿੱਲੋਂ ਸਰ ਨੇ ਮੈਨੂੰ ਇਹ ਚਾਂਸ ਦਿੱਤਾ SHO Sujanpur ਲਈ। ਮੇਰੇ ਲਈ ਬਹੁਤ ਵੱਡੀ ਗੱਲ ਆ ਕਿ ਮੈਨੂੰ ਐਡੀ ਵੱਡੀ ਰਿਸਪੋਂਸੀਬਿਲਟੀਸ ਜਿਹੜੀ ਸਰ ਨੇ ਸੌਂਪੀ ਆ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਗੱਲ ਕਹਿਣਾ ਚਾਹਾਂਗੀ, ਜਿਵੇਂ ਕਿ ਸਾਡੇ ਸੀਨੀਅਰ ਆਫਸਰਸ, ਸਾਡੀ ਗਵਰਨਮੈਂਟ ਦੀ ਇਹ ਪਾਲਿਸੀ ਆ ਕਿ ਫਸਟ ਪ੍ਰਿਓਰਟੀ ਰਹੂਗੀ ਕਿ ਅਸੀਂ ਇਲੀਗਲ ਮਾਈਨਿੰਗ ਜਿਹੜੀ ਹੈ ਨਾ, ਉਹ ਆਪਣੇ ਏਰੀਏ 'ਚ ਬਿਲਕੁਲ ਨਹੀਂ ਹੋਣ ਦੇਣੀ। ਇਹ ਮੈਂ ਇਸ ਚੀਜ਼ ਨੂੰ ਕਹਿੰਦੀ ਹਾਂ ਕਿ ਅਗਰ ਕੋਈ ਇਲੀਗਲ ਮਾਈਨਿੰਗ ਕਰਦਾ ਫੜਿਆ ਗਿਆ, ਉਸੇ ਟਾਈਮ ਉਸ 'ਤੇ ਪਰਚਾ ਦਿੱਤਾ ਜਾਊਗਾ ਅਤੇ ਉਹ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਲੀਗਲ ਮਾਈਨਿੰਗ ਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਸੈਕਿੰਡ ਪੁਆਇੰਟ ਕਿ ਜਿਵੇਂ ਸਾਡੇ ਨਸ਼ੇ 'ਤੇ ਜਿਹੜੀਆਂ ਸਾਡੀਆਂ ਟਾਈਮ ਟੂ ਟਾਈਮ ਜਿਹੜੀਆਂ ਸਾਡੀਆਂ ਮੁਹਿੰਮ ਚੱਲਦੀਆਂ ਨੇ, ਉਹ ਵੀ ਸਾਡੇ ਅੱਜ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਆਪਰੇਸ਼ਨ ਸੀਲ 7 ਚੱਲ ਰਿਹਾ ਸੀ, ਉਹਦੇ ਤਹਿਤ ਵੀ ਅਸੀਂ ਰਿਕਵਰੀ ਕੀਤੀ। ਇਹ ਸਾਡੀਆਂ ਨਸ਼ੇ ਉੱਪਰ ਵੀ ਸਾਡਾ ਜਿਹੜਾ ਪੁਲਿਸ ਆ, ਉਹ 24x7 ਆਰ ਕੰਮ ਕਰ ਰਹੀ ਹੈ। ਜਿਹੜਾ ਆਪਣਾ ਨਸ਼ਾ ਵੇਚਦੇ ਆ, ਉਹਨਾਂ ਨਸ਼ਾ ਤਸਕਰਾਂ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਬਾਕੀ ਮੈਂ ਪਬਲਿਕ ਨੂੰ, ਸੁਜਾਨਪੁਰ ਦੀ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੁਲਿਸ ਤੁਹਾਡੇ ਲਈ ਆਲ ਟਾਈਮ ਅਵੇਲੇਬਲ ਆ। ਅਗਰ ਕਿਸੇ ਨੂੰ ਤੰਗੀ ਪਰੇਸ਼ਾਨੀ ਹੁੰਦੀ ਆ, ਉਹ ਆਪਣੇ ਸਰਕਾਰੀ ਨੰਬਰ ਹੈ ਪਬਲਿਕ ਕੋ ਔਰ ਉਸ 'ਤੇ ਉਸੇ ਟਾਈਮ ਦੱਸਣ ਅਤੇ ਪੁਲਿਸ ਉਹਨਾਂ ਦੀ ਮਦਦ ਲਈ ਵਿਦਇਨ ਕੁਝ ਸਮੇਂ ਦੇ ਵਿੱਚ ਵਿੱਚ ਹੀ ਪਹੁੰਚੂਗੀ। ਅਤੇ ਪਬਲਿਕ ਪੁਲਿਸ ਕੋ ਆਉਣ 'ਤੇ ਹੈਜ਼ੀਟੇਟ ਨਾ ਕਰੇ, because police public ਦਾ ਇੱਕ ਬੜਾ ਅੱਛਾ ਕੋਆਰਡੀਨੇਸ਼ਨ ਹੋਣਾ ਚਾਹੀਦਾ ਅਤੇ ਇਹਦੇ ਨਾਲ ਹੀ ਅਸੀਂ ਜਿਹੜੇ ਸਾਡੇ ਸ਼ੈਤਾਨ ਅਨਸਰ ਸਾਡੀ ਸੁਸਾਇਟੀ 'ਚ ਘੁੰਮਦੇ ਆ, ਉਹਨਾਂ 'ਤੇ ਅਸੀਂ ਨੱਥ ਪਾ ਸਕਾਂਗੇ ਜੀ।
ਹਾਂਜੀ ਮੈਮ, ਤੁਸੀਂ ਅੱਜ ਸੁਜਾਨਪੁਰ ਥਾਣੇ ਦਾ ਚਾਰਜ ਸੰਭਾਲਿਆ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਸਾਡੇ ਮਾਨਯੋਗ SSP ਸਾਹਿਬ ਦਲਜਿੰਦਰ ਸਿੰਘ ਢਿੱਲੋਂ ਸਰ ਨੇ ਮੈਨੂੰ ਇਹ ਚਾਂਸ ਦਿੱਤਾ SHO Sujanpur ਲਈ। ਮੇਰੇ ਲਈ ਬਹੁਤ ਵੱਡੀ ਗੱਲ ਆ ਕਿ ਮੈਨੂੰ ਐਡੀ ਵੱਡੀ ਰਿਸਪੋਂਸੀਬਿਲਟੀਸ ਜਿਹੜੀ ਸਰ ਨੇ ਸੌਂਪੀ ਆ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਗੱਲ ਕਹਿਣਾ ਚਾਹਾਂਗੀ, ਜਿਵੇਂ ਕਿ ਸਾਡੇ ਸੀਨੀਅਰ ਆਫਸਰਸ, ਸਾਡੀ ਗਵਰਨਮੈਂਟ ਦੀ ਇਹ ਪਾਲਿਸੀ ਆ ਕਿ ਫਸਟ ਪ੍ਰਿਓਰਟੀ ਰਹੂਗੀ ਕਿ ਅਸੀਂ ਇਲੀਗਲ ਮਾਈਨਿੰਗ ਜਿਹੜੀ ਹੈ ਨਾ, ਉਹ ਆਪਣੇ ਏਰੀਏ 'ਚ ਬਿਲਕੁਲ ਨਹੀਂ ਹੋਣ ਦੇਣੀ। ਇਹ ਮੈਂ ਇਸ ਚੀਜ਼ ਨੂੰ ਕਹਿੰਦੀ ਹਾਂ ਕਿ ਅਗਰ ਕੋਈ ਇਲੀਗਲ ਮਾਈਨਿੰਗ ਕਰਦਾ ਫੜਿਆ ਗਿਆ, ਉਸੇ ਟਾਈਮ ਉਸ 'ਤੇ ਪਰਚਾ ਦਿੱਤਾ ਜਾਊਗਾ ਅਤੇ ਉਹ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਲੀਗਲ ਮਾਈਨਿੰਗ ਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਸੈਕਿੰਡ ਪੁਆਇੰਟ ਕਿ ਜਿਵੇਂ ਸਾਡੇ ਨਸ਼ੇ 'ਤੇ ਜਿਹੜੀਆਂ ਸਾਡੀਆਂ ਟਾਈਮ ਟੂ ਟਾਈਮ ਜਿਹੜੀਆਂ ਸਾਡੀਆਂ ਮੁਹਿੰਮ ਚੱਲਦੀਆਂ ਨੇ, ਉਹ ਵੀ ਸਾਡੇ ਅੱਜ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਆਪਰੇਸ਼ਨ ਸੀਲ 7 ਚੱਲ ਰਿਹਾ ਸੀ, ਉਹਦੇ ਤਹਿਤ ਵੀ ਅਸੀਂ ਰਿਕਵਰੀ ਕੀਤੀ। ਇਹ ਸਾਡੀਆਂ ਨਸ਼ੇ ਉੱਪਰ ਵੀ ਸਾਡਾ ਜਿਹੜਾ ਪੁਲਿਸ ਆ, ਉਹ 24x7 ਆਰ ਕੰਮ ਕਰ ਰਹੀ ਹੈ। ਜਿਹੜਾ ਆਪਣਾ ਨਸ਼ਾ ਵੇਚਦੇ ਆ, ਉਹਨਾਂ ਨਸ਼ਾ ਤਸਕਰਾਂ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਬਾਕੀ ਮੈਂ ਪਬਲਿਕ ਨੂੰ, ਸੁਜਾਨਪੁਰ ਦੀ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੁਲਿਸ ਤੁਹਾਡੇ ਲਈ ਆਲ ਟਾਈਮ ਅਵੇਲੇਬਲ ਆ। ਅਗਰ ਕਿਸੇ ਨੂੰ ਤੰਗੀ ਪਰੇਸ਼ਾਨੀ ਹੁੰਦੀ ਆ, ਉਹ ਆਪਣੇ ਸਰਕਾਰੀ ਨੰਬਰ ਹੈ ਪਬਲਿਕ ਕੋ ਔਰ ਉਸ 'ਤੇ ਉਸੇ ਟਾਈਮ ਦੱਸਣ ਅਤੇ ਪੁਲਿਸ ਉਹਨਾਂ ਦੀ ਮਦਦ ਲਈ ਵਿਦਇਨ ਕੁਝ ਸਮੇਂ ਦੇ ਵਿੱਚ ਵਿੱਚ ਹੀ ਪਹੁੰਚੂਗੀ ਤੇ ਪਬਲਿਕ ਪੁਲਿਸ ਕੋ ਆਉਣ ਤੇ ਹੈਜ਼ੀਟੇਟ ਨਾ ਕਰੇ, because police public ਦਾ ਇੱਕ ਬੜਾ ਅੱਛਾ ਕੋਆਰਡੀਨੇਸ਼ਨ ਹੋਣਾ ਚਾਹੀਦਾ ਤੇ ਇਹਦੇ ਨਾਲ ਹੀ ਅਸੀਂ ਜਿਹੜੇ ਸਾਡੇ ਸ਼ੈਤਾਨ ਅਨਸਰ ਸਾਡੀ ਸੁਸਾਇਟੀ 'ਚ ਘੁੰਮਦੇ ਆ, ਉਹਨਾਂ ਤੇ ਅਸੀਂ ਨੱਥ ਪਾ ਸਕਾਂਗੇ ਜੀ।